ਨਹੀਂ, ਸਾਡੀ ਕੀ ਜਾਨ ਨਿਕਲਦੀ ਹੈ ਉਹਨਾਂ ਬਗੈਰ? ਅਸੀਂ ਕਦ ਕਿਹਾ ਹੈ ਵੀ ਅਸੀਂ ਗੱਠਜੋੜ ਕਰਨਾ ਹੈ? ਉਹ ਇੰਡੀਆ ਅਲਾਇੰਸ ਆ ਜਿਹੜਾ, ਉਹ ਪਾਰਲੀਮੈਂਟ 'ਚ ਅਸੀਂ ਉਹ ਉੱਥੇ ਕਰਦੇ ਆ ਔਰ ਇੱਕ ਸਰਕਾਰ ਦੇ ਉਲਟ ਆਪੋਜੀਸ਼ਨ ਇੱਕ ਬਣੀ ਹੋਈ ਆ। ਇਲੈਕਸ਼ਨ ਲੜਨ ਨੂੰ ਤਾਂ ਕਦੇ ਵੀ ਨਹੀਂ ਕਿਹਾ। ਜਿਹੜਾ ਝੂਠ ਬੋਲ ਕੇ ਵਾਅਦੇ ਕਰਕੇ ਗਏ ਨੇ, ਟੋਟਲ ਤਾਂ ਜਿਹੜਾ ਉਹ ਮੈਨੀਫੈਸਟੋ ਆ ਉਹ ਟੋਟਲ ਖਾਲੀ ਪਿਆ ਏ, ਤੇ ਅਸੀਂ ਉਹਨਾਂ ਦਾ ਬੋਝ ਕਿਉਂ ਚੱਕੀਏ? ਹਰ ਇੱਕ ਇੱਕ ਵਿਧਾਨ ਸਭਾ ਤੋਂ 5-5 ਹਜ਼ਾਰ ਕਾਰਡ ਕੱਟਤਾ, ਸਮਾਰਟ ਕਾਰਡ ਜਿਹਨੂੰ ਨੀਲਾ ਕਾਰਡ ਕਹਿੰਦੇ ਆ, ਰਾਸ਼ਨ ਕਾਰਡ। ਕਿਵੇਂ ਕਿਵੇਂ ਕਿਸ ਕਿਸ ਤਰੀਕੇ ਨਾਲ ਇਹ ਫੇਸ ਕਰਨਗੇ ਲੋਕਾਂ ਨੂੰ? ਆਪ ਇਹਨਾਂ ਦੇ ਐਮਐਲਏ ਤਾਲੇ ਲਵਾ ਦਿੰਦੇ ਆ, ਮੁੜ ਕੇ ਕਮਿਸ਼ਨਰਾਂ ਨੂੰ ਹਾਕਾਂ ਮਾਰਦੇ ਆ ਖੋਲ੍ਹੋ, ਉਹ ਤਾਲੇ ਖੁੱਲ੍ਹਦੇ ਨਹੀਂ, ਫਿਰ ਤਾਲੇ ਤੋੜ ਦਿੰਦੇ ਆ। ਨੂੰ ਕਹਿੰਦਾ ਵੀ ਚੰਗਾ ਨਹੀਂ ਲੱਗਦਾ, ਕਿਉਂਕਿ ਉਹਨਾਂ ਦੇ ਐਮਐਲਏ ਨੇ ਐਸੇ ਐਸੇ ਚੰਦ ਚਾੜ੍ਹੇ ਆ ਤੇ ਜਿਹੜੇ ਕਿ ਬਿਆਨ ਨਹੀਂ ਕੀਤੇ ਜਾ ਸਕਦੇ। ਇਸ ਕਰਕੇ ਉਹਨਾਂ ਦਾ ਤਾਂ ਹੁਣ ਹਾਲਾਤ ਚਾਹੇ ਉਹ ਕਿਤੋਂ ਲਿਆਉਣ, ਚਾਹੇ ਚੰਦ ਤੋਂ ਲਿਆਉਣ, ਚਾਹੇ ਤਾਰੇ ਤੋਂ ਤਾਰੇ ਤੋੜ ਕੇ ਲਿਆਉਣ, ਉਹ ਦੁਬਾਰਾ ਹਾਂਡੀ ਚੜ੍ਹਨੀ। 26 ਤਰੀਕ ਨੂੰ ਇੱਕ, ਕਿਉਂਕਿ ਉਦਣ ਸਾਡਾ ਬਹੁਤ ਵੱਡਾ ਪਵਿੱਤਰ ਦਿਨ ਆ 26 ਜਨਵਰੀ ਨੂੰ, ਅਸੀਂ ਤਿਰੰਗਾ ਯਾਤਰਾ ਹੈ ਜਿਹੜੀ ਉਹ ਸਾਰੇ ਹੀ ਅਸੀਂ ਮੋਟਰਸਾਈਕਲ ਯਾਤਰਾ ਹੈ ਉਹ ਕਰ ਰਹੇ ਹਾਂ ਤੇ ਬਹੁਤ ਹੀ ਤੁਹਾਡੇ ਰਾਹੀਂ ਸਾਰੇ ਹੀ ਲੋਕਾਂ ਨੂੰ ਅਪੀਲ ਕਰਦੇ ਹਾਂ ਅਕ੍ਰੋਸ ਦੀ ਪਾਰਟੀ ਲਾਈਨ ਵੀ ਇਹ ਤਿਰੰਗੇ ਦੇ ਨਾਂ ਤੇ ਜਿਹੜੀ ਆ ਉਹ ਆਪਣੀ ਸ਼ਮੂਲੀਅਤ ਕਰਨ। ਇਹਦੇ ਵਿੱਚ ਨੌਜਵਾਨ ਸਾਡੇ ਨੇ ਸਾਰੇ ਉਹ ਮੋਟਰਸਾਈਕਲਾਂ ਤੇ। ਇਹ ਕੋਸ਼ਿਸ਼ ਆ ਵੀ ਜਿਹੜੀ ਸਾਡੀਆਂ ਮਹਿਲਾਵਾਂ ਨੇ, ਮਹਿਲਾ ਕਾਂਗਰਸ ਵੀ ਹੈ ਤੇ ਬਾਕੀ ਵੀ ਜੇ ਸਾਰਿਆਂ ਨੂੰ ਅਪੀਲ ਆ ਮਹਿਲਾ ਜਿੰਨੇ ਵੀ ਆਪਣੀ ਸਕੂਟੀਜ਼ ਤੇ ਆ ਸਕਦੀਆਂ ਏ, ਜੇ ਕੋਈ ਬਜ਼ੁਰਗ ਨੇ ਉਹਨਾਂ ਲਈ ਅਸੀਂ ਪ੍ਰਬੰਧ ਕਰਾਂਗੇ ਜੇ ਹੋਣਗੇ, ਜੇ ਚਾਹੁਣਗੇ।
ਬੈਟਰੀ ਹੈ।
ਬੈਟਰੀ ਆਪਰੇਟਰ ਜਿਹੜੇ ਉਹ 3 ਵੀਲਰ ਅੱਜ ਕੱਲ੍ਹ ਆ ਗਏ ਨੇ, ਉਹ ਬੜੇ ਵਿਦਆਊਟ ਪੋਲਿਊਸ਼ਨ, ਉਹ ਅਸੀਂ ਖੜ੍ਹੇ ਕਰਾਂਗੇ। ਜੇ ਕੋਈ 3 ਉਹ ਨਹੀਂ ਸਕੂਟੀ ਤੇ ਬਹਿ ਸਕੂਗਾ ਜਾਂ ਨਹੀਂ ਚਲਾ ਸਕੂਗਾ ਤਾਂ ਉਹਦੇ ਵਿੱਚ ਬਹਿ ਜਾਏਗਾ। ਤੇ ਇਹ 26 ਤਰੀਕ ਨੂੰ ਸਾਡਾ ਜਿਹੜਾ ਇਹ ਇੱਕ ਜਿਹੜਾ ਇਹ ਪ੍ਰੋਗਰਾਮ ਆ, ਇਹ ਚੀਜ਼ਾਂ ਸਾਰੀਆਂ ਅਸੀਂ ਇੱਦੋਂ ਬਾਅਦ ਅਸੀਂ ਅੱਜ, ਕਿਉਂਕਿ ਕਈ ਇਹ ਗੱਲਾਂ ਸਾਹਮਣੇ ਆਈਆਂ ਸੀ, 2 ਸਾਲ ਕਿਉਂਕਿ ਆਪੋਜੀਸ਼ਨ 'ਚ ਹੋ ਗਏ ਸਾਨੂੰ, ਅਸੀਂ ਬੜਾ ਟਾਈਮ ਦੇਤਾ। ਹੁਣ ਇੱਦੋਂ ਬਾਅਦ ਅਸੀਂ ਥੱਲੇ ਕਾਉਂਸਲਰ ਲੈਵਲ ਤੇ ਤਿੰਨ ਤਿੰਨ ਵਾਰਡ ਨੇ ਜਿਹੜੇ ਕਾਉਂਸਲਰਾਂ ਦੇ, ਉਹਦੇ ਉੱਤੇ ਅਸੀਂ ਜਿਹੜੀਆਂ ਮੀਟਿੰਗਾਂ ਕਰਾਂਗੇ। ਉਹ ਅਰੇਂਜਮੈਂਟ ਸਾਰਾ ਸਾਡਾ ਤਿੰਨ ਤਿੰਨ ਵਾਰਡਾਂ ਦਾ ਹਰ ਵਿਧਾਨ ਸਭਾ ਹਲਕੇ 'ਚ ਹੋਏਗਾ।
ਅੱਛਾ ਬਿੱਟੂ ਜੀ, ਪਹਿਲਾਂ ਕਮਰ ਕੱਸ ਲਈ ਹੈ, ਰਵਨੀਤ ਸਿੰਘ ਬਿੱਟੂ ਨੇ ਕਮਰ ਕੱਸ ਲਈ ਹੈ ਕਿ ਜਿੱਤਣਾ ਹੀ ਜਿੱਤਣਾ ਵਾ?
ਨਹੀਂ, ਹਜੇ ਦੇਖੋ ਜਿਹੜਾ ਪਾਰਟੀ ਦਾ ਤਾਂ ਹਜੇ ਤਾਂ ਕੋਈ ਕੈਂਡੀਡੇਟ ਡਿਕਲੇਅਰ ਨਹੀਂਗਾ, ਹਜੇ ਕੋਈ ਇਲੈਕਸ਼ਨ ਡਿਕਲੇਅਰ ਨਹੀਂ, ਪਰ ਕਾਂਗਰਸ ਪਾਰਟੀ ਕਿਉਂਕਿ ਇਲੈਕਸ਼ਨਾਂ ਤਾਂ ਆਉਣੀਆਂ ਹੀ ਆ, ਇਹ ਵੀ ਸੀ ਵੀ ਕਾਉਂਸਲਰ ਦੀਆਂ ਆਉਂਦੀਆਂ, ਪਾਰਲੀਮੈਂਟ ਦੀਆਂ ਆਉਂਦੀਆਂ, ਕਿਹੜੀ ਇਲੈਕਸ਼ਨਾਂ ਤਾਂ ਆਉਣੀਆਂ ਹੀ ਆਉਣਾ, ਉਹਦੀ ਤਿਆਰੀ 'ਚ ਤਾਂ ਅਸੀਂ ਹਰ ਵਕਤ ਅਸੀਂ ਇਲੈਕਸ਼ਨ ਲਈ ਤਿਆਰ ਹਾਂ।
ਤਿਆਰੀਆਂ ਸ਼ੁਰੂ ਹੋ ਗਈਆਂ।
ਤੇ ਜਿਹੜੀਆਂ ਸਾਡੀਆਂ ਕਮੀਆਂ ਰਹੀਆਂ ਪਹਿਲਾਂ ਤਾਂ ਇਹ ਮੀਟਿੰਗਾਂ, ਉਹ ਮੀਟਿੰਗਾਂ ਨੇ ਰਿਵਿਊ, ਜਿਹੜੀਆਂ ਸਾਡੀਆਂ ਕਮੀਆਂ ਰਹੀਆਂ ਨੇ, ਅਸੀਂ 22 'ਚ ਕੀ ਕਮੀ ਰਹਿ ਗਈ, ਉਹ ਸਾਰਿਆਂ ਚੀਜ਼ਾਂ ਪਹਿਲਾਂ ਸਟ੍ਰੀਮਲਾਈਨ ਕਰਕੇ, ਮੰਥਨ ਕਰਕੇ ਫਿਰ ਇੰਚਾਰਜ ਆਉਣਗੇ, ਇੰਚਾਰਜ ਤੋਂ ਬਾਅਦ ਫਿਰ ਪ੍ਰਧਾਨ ਛੱਡ ਕੇ ਖੜਗੇ ਸਾਹਿਬ ਆਉਣਗੇ, ਉਦੋਂ ਅਸੀਂ ਟੌਪ ਗੀਅਰ 'ਚ ਪੈ ਜਾਂਗੇ।
ਮੰਥਨ ਕਰ ਰਹੇ ਹਾਂ।
ਉਹ ਫਰਵਰੀ ਦੇ ਮਹੀਨੇ 'ਚ ਕਿਸੇ ਵੇਲੇ ਵੀ ਜਿਹੜਾ, ਕਿਉਂਕਿ ਪਾਰਲੀਮੈਂਟ ਸੈਸ਼ਨ ਆ 10 ਤਰੀਕ ਤੱਕ, 10 ਤਰੀਕ ਤੋਂ ਬਾਅਦ ਜਿਹੜਾ ਏ ਉਹ ਸਾਡੇ ਉਰੇ ਪ੍ਰਧਾਨ ਆਉਣਗੇ ਤੇ ਪੂਰਾ ਸਟ੍ਰੀਮਲਾਈਨ ਕਰਕੇ ਸਾਡੀ ਕਾਂਗਰਸ ਪਾਰਟੀ ਟੌਪ ਗੀਅਰ 'ਚ ਹੋਏਗੀ। ਟਿਕਟ ਦਾ ਫੈਸਲਾ ਤਾਂ ਹਾਈ ਕਮਾਂਡ ਨੇ ਕਰਨਾ, ਜਦੋਂ ਵੀ ਉਹ ਕਰਨਗੇ, ਜਿਹੜੇ ਦੀ ਵੀ ਕਰਨਗੇ, ਉਹਦੇ ਲਈ ਪਾਰਟੀ ਦੀ ਪੂਰੀ ਤਿਆਰੀ ਆ।
ਅੱਛਾ, ਇੰਡੀਆ ਗੱਠਜੋੜ ਦੀ ਗੱਲ ਕੀਤੀ ਜਾ ਰਹੀ ਸੀ। ਅੱਜ Ludhiana Punjab ਦੇ ਜਿਹੜੇ ਸੀਐਮ ਹੈਗੇ ਨੇ, ਉਹਨਾਂ ਨੇ ਸਾਫ਼ ਕਲੀਅਰ ਕਰਤਾ ਵਾ ਕਿ ਅਸੀਂ ਸਾਰੀ ਦੀ ਸਾਰੀ ਸੀਟਾਂ ਦੇ ਉੱਤੇ ਆਪਣੇ ਜਿਹੜੇ ਨੇ ਕੈਂਡੀਡੇਟ ਖੜੇ ਕਰਾਂਗੇ।
ਤੇ ਸਾਡੀ ਕੀ
It means ਕਿ ਗੱਠਜੋੜ Punjab 'ਚ ਨਹੀਂ ਹੋ ਰਿਹਾ।
ਨਹੀਂ, ਸਾਡੀ ਕੀ ਜਾਨ ਨਿਕਲਦੀ ਆ ਉਹਨਾਂ ਬਗੈਰ? ਅਸੀਂ ਕਦ ਕਿਹਾ ਹੈ ਵੀ ਅਸੀਂ ਗੱਠਜੋੜ ਕਰਨਾ ਹੈ? ਉਹ ਇੰਡੀਆ ਅਲਾਇੰਸ ਆ ਜਿਹੜਾ, ਉਹ ਪਾਰਲੀਮੈਂਟ 'ਚ ਅਸੀਂ ਉਹ ਉੱਥੇ ਕਰਦੇ ਆ, ਔਰ ਇੱਕ ਸਰਕਾਰ ਦੇ ਉਲਟ ਆਪੋਜੀਸ਼ਨ ਇੱਕ ਬਣੀ ਹੋਈ ਆ। ਇਲੈਕਸ਼ਨ ਲੜਨ ਨੂੰ ਤਾਂ ਕਦੇ ਵੀ ਨਹੀਂ ਕਿਹਾ, ਇਲੈਕਸ਼ਨ ਲੜਨ ਨੂੰ ਕਦੇ ਵੀ ਨਹੀਂ ਕਿਹਾ। ਨਾਲੇ ਨਾ ਸਾਡਾ ਇੱਕ ਵਰਕਰ ਦੇ ਵੱਲੋਂ, ਇੱਕ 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 ਵਰਕਰ ਦੇ ਵੱਲੋਂ ਇਹ ਆਵਾਜ਼ ਸੀਗੀ ਬਈ ਅਸੀਂ ਯਾਰ ਇਹ ਜਿਹੜਾ ਝੂਠ ਬੋਲ ਕੇ ਵਾਅਦੇ ਕਰਕੇ ਗਏ ਨੇ, ਟੋਟਲ ਤਾਂ ਜਿਹੜਾ ਉਹ ਮੈਨੀਫੈਸਟੋ ਆ ਉਹ ਟੋਟਲ ਖਾਲੀ ਪਿਆ ਏ, ਤੇ ਅਸੀਂ ਉਹਨਾਂ ਦਾ ਬੋਝ ਕਿਉਂ ਚੱਕੀਏ ਜੀ? ਜਿਹੜਾ 22 ਚ ਸਾਡੇ ਤੇ ਸੀ ਚੀਜ਼ਾਂ, ਅੱਜ ਉਹਨਾਂ ਤੇ ਆ। ਅਸੀਂ ਤਾਂ ਸਮਾਂ ਤੇ ਅੱਜ ਮਤਲਬ ਫ੍ਰੀ ਹੈਂਡ ਆ ਸਾਡੇ ਕੋਲ।
ਕਹਿ ਸਕਦੇ ਫਿਰ ਹਵਾ 'ਚ ਹੀ ਸੀਗਾ ਸਾਰਾ ਗੱਠਜੋੜ।
ਨਹੀਂ ਨਹੀਂ ਨਹੀਂ, ਗੱਠਜੋੜ ਕਦੇ ਵੀ ਸੀਟਾਂ ਦੇ ਇਲੈਕਸ਼ਨਾਂ ਤੇ ਨਹੀਂ ਸੀ। ਗੱਠਜੋੜ ਸਿਰਫ ਇੰਡੀਆ ਅਲਾਇੰਸ ਪਾਰਲੀਮੈਂਟ ਦੇ ਵਿੱਚ, ਜਦੋਂ ਹੁਣ ਵੀ ਸੈਸ਼ਨ ਹੋਏਗਾ, ਅਸੀਂ ਜਿਹੜਾ ਅੰਦਰ ਲੜਾਈ ਲੜਾਂਗੇ, ਉਹ ਹਰ ਜਗ੍ਹਾ ਹੀ ਕਿਤੇ ਆਪੋਜੀਸ਼ਨ ਪਾਰਟੀਆਂ, ਉਹ ਇੰਡੀਆ ਅਲਾਇੰਸ ਇਕੱਠਾ ਹੋ ਕੇ ਅੰਦਰ ਜਾ ਕੇ ਮੁੱਦਿਆਂ ਦੀ, ਲੋਕਾਂ ਦੇ ਮੁੱਦਿਆਂ ਤੇ, ਕਿਉਂਕਿ ਪਾਰਟੀਆਂ ਕਮਜ਼ੋਰ ਨੇ ਥੋੜੀਆਂ, ਕਿਸੇ ਦੇ 2 ਨੇ, ਕਿਸੇ ਦੇ 1 ਨੇ, ਕਿਸੇ ਦੇ 4 ਨੇ।
ਨਹੀਂ, ਕਿਹਾ ਜਾ ਰਿਹਾ ਸੀ ਵੀ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਟਿਕਟਾਂ ਜਿਹੜੀਆਂ ਉਹ ਵੰਡੀਆਂ ਜਾ ਰਹੀਆਂ ਨੇ, ਉਮੀਦਵਾਰ ਜਿਹੜੇ ਜਿੱਦਾਂ 13 ਸੀਗੇ ਵੀ 6 ਤੇ 7 ਦੀ ਜਿਹੜੀ ਗੱਲਬਾਤ।
ਨਹੀਂ ਨਹੀਂ ਨਹੀਂ, ਕਦੇ ਵੀ। ਦੇਖੋ, ਇੱਕ ਕਲੀਅਰ ਕਲੈਰਿਟੀ ਤੁਹਾਨੂੰ ਸਾਡੇ ਪ੍ਰਧਾਨ PCC ਹਮੇਸ਼ਾ ਕਹਿੰਦੇ ਰਹੇ ਆ, ਹਮੇਸ਼ਾ ਤੁਹਾਨੂੰ ਸਾਡੇ ਜਿਹੜੇ CLP leader ਉਹ ਕਹਿੰਦੇ ਰਹੇ ਨੇ। ਪਾਰਟੀ ਨੇ ਤਾਂ ਇੱਕ ਲਾਈਨ 'ਚ ਸਾਰੇ ਜ਼ਿਲ੍ਹਾ ਪ੍ਰਧਾਨਾਂ ਨੇ, ਸਾਰੇ ਆਪਣੇ ਬਲਾਕ ਪ੍ਰਧਾਨਾਂ ਨੇ, 117 ਹਲਕਾ ਇੰਚਾਰਜਾਂ ਨੇ, 13 ਦੇ 13 MP ਜਿੱਤੇ ਹਾਰੇ ਹੋਇਆਂ ਨੇ, ਸਾਹਮਣੇ ਲਿਖ ਕੇ ਸਾਰੀ ਫਰੰਟਲ ਆਰਗੇਨਾਈਜੇਸ਼ਨ ਨੇ ਲਿਖ ਕੇ ਦੇਤਾ ਸੀ ਵੀ ਅਸੀਂ, ਤੇ ਹਾਈ ਕਮਾਂਡ ਨੇ ਇਹ ਗੱਲ ਕਹੀ ਵੀ ਤੁਹਾਨੂੰ ਲਿਖਣ ਦੀ ਲੋੜ ਕੀ ਆ, ਅਲਾਇੰਸ ਕਰ ਕੌਣ ਰਿਹਾ? ਅਲਾਇੰਸ ਦੀ ਕਦੇ Punjab ਦਾ ਜ਼ਿਕਰ ਹੀ ਨਹੀਂ ਹੋਇਆ। ਸੀਟਾਂ ਵਾਲੀ ਗੱਲ, ਹਾਂ, ਗੱਠਜੋੜ ਜਿਹੜਾ ਸੀਗਾ ਉਹ ਅੱਜ ਵੀ ਉੱਥੇ ਸਟੈਂਡ ਕਰਦਾ ਹੈ ਹਜੇ, ਪਰ ਸੀਟਾਂ ਦੇ ਬਾਰੇ ਕਦੇ ਗੱਲ ਇਲੈਕਸ਼ਨ ਲੜਨ ਦੀ ਕਦੇ ਨਹੀਂ ਹੋਈ।
It means ਕਿ ਤੁਸੀਂ ਆਹ ਗੱਲ ਕਹਿ ਰਹੇ ਹੋ ਕਿ Punjab 'ਚ ਕੋਈ ਅਲਾਇੰਸ ਨਹੀਂ ਹੈ, ਅਲਾਇੰਸ ਹੋਊਗਾ ਤਾਂ ਬਾਹਰ ਹੋਊਗਾ।
ਬਿਲਕੁਲ, ਇਹ 'ਚ ਹਜੇ ਵੀ ਜੇ ਕਿਸੇ ਨੂੰ ਕੋਈ ਵੀ ਇਸ ਦੀ ਗਲਤ ਫਹਿਮੀ ਆ ਤਾਂ ਮੈਂ ਦੁਬਾਰਾ ਇਹ ਗੱਲ ਕਹਿ ਦਿੰਨਾ ਬਈ 100% ਜਿਹੜਾ ਏ ਉਹ Punjab ਦੇ ਵਿੱਚ ਕਾਂਗਰਸ ਪਾਰਟੀ ਦਾ ਬਿਲਕੁਲ ਵੀ ਆਮ ਆਦਮੀ ਪਾਰਟੀ ਨਾਲ ਕੋਈ ਅਲਾਇੰਸ ਨਹੀਂ ਹੋਏਗਾ। ਮੈਂ ਹੀ ਸਭ ਤੋਂ ਜ਼ਿਆਦਾ ਇਹ ਬੋਲਦਾ ਰਿਹਾ ਹਾਂ ਵੀ ਸਾਡਾ ਗੱਠਜੋੜ ਆ, ਸਾਡਾ ਗੱਠਜੋੜ ਆ, ਗੱਠਜੋੜ ਸਿਰਫ ਪਾਰਲੀਮੈਂਟ 'ਚ ਆ।
ਲੋਕਾਂ 'ਚ ਉਹਨਾਂ ਦੀ ਕਮੀਆਂ ਦੱਸੀ ਜਾਣਗੀਆਂ।
ਅਸੀਂ ਉਸ ਵੇਲੇ ਪਾਰਲੀਮੈਂਟ 'ਚ ਅਸੀਂ ਰੋਜ਼ ਬਜਟ ਸੈਸ਼ਨ ਆ ਰਿਹਾ ਸੀ।
ਸਰ, ਕਾਂਗਰਸ Punjab ਦੇ ਲੋਕਾਂ ਅੱਗੇ ਆਮ ਆਦਮੀ ਪਾਰਟੀ ਦੀਆਂ ਕਮੀਆਂ ਦੱਸੂਗੀ?
ਦੇਖੋ, ਸਾਡੀ ਕੋਈ ਨਿੱਜੀ ਲੜਾਈ ਤਾਂ ਕਿਸੇ ਨਾਲ ਹੈ ਨਹੀਂ ਨਾ, ਨਹੀਂ ਇੱਕ ਮਿੰਟ, ਨਾ ਅਸੀਂ ਨਿੱਜੀ ਲੜਾਈ 'ਚ ਪੈਂਦੇ ਹਾਂ, ਨਾ ਅਸੀਂ ਕਦੇ ਕਿਸੇ ਦੇ ਘਰ ਦੇ ਉੱਤੇ ਕੋਈ ਕਿੰਤੂ ਪਰੰਤੂ ਕਰਾਂਗੇ ਜਿਹੜਾ ਕਿ ਦੂਜੀਆਂ ਪਾਰਟੀਆਂ ਕਰਦੀਆਂ।
ਕਮੀਆਂ ਤਾਂ
ਅਸੀਂ ਮੁੱਦਿਆਂ ਤੇ ਕਰਾਂਗੇ ਗੱਲ ਵੀ ਦੱਸੋ ਭਾਈ, ਅੱਜ ਤੁਸੀਂ ਕਿਹਾ ਸੀ ਹਰ ਸਾਡੀ ਮਾਂ ਭੈਣ ਨੂੰ 1000 ਰੁਪਈਆ ਮਿਲੂਗਾ, ਉਹਨਾਂ ਨੂੰ ਤੁਸੀਂ ਦੇਤਾ। ਫਿਰ ਤੁਸੀਂ ਅੱਜ ਲੁਧਿਆਣੇ 'ਚ ਹੀ ਆ ਬੈਠੇ ਨੇ ਦੋ, ਮੈਂ 6 ਸ਼ਹਿਰ ਦੀਆਂ ਤੇ ਬਾਕੀ 3, ਹਰ ਇੱਕ ਇੱਕ ਵਿਧਾਨ ਸਭਾ ਤੋਂ 5-5 ਹਜ਼ਾਰ ਕਾਰਡ ਕੱਟਤਾ, ਸਮਾਰਟ ਕਾਰਡ ਜਿਹਨੂੰ ਨੀਲਾ ਕਾਰਡ ਕਹਿੰਦੇ ਆ, ਰਾਸ਼ਨ ਕਾਰਡ। ਕਿਵੇਂ ਕਿਵੇਂ ਕਿਸ ਤਰੀਕੇ ਨਾਲ ਇਹ ਫੇਸ ਕਰਨਗੇ ਲੋਕਾਂ ਨੂੰ? ਆਪ ਇਹਨਾਂ ਦੇ MLA ਤਾਲੇ ਲਵਾ ਦਿੰਦੇ ਆ, ਮੁੜ ਕੇ ਕਮਿਸ਼ਨਰਾਂ ਨੂੰ ਹਾਕਾਂ ਮਾਰਦੇ ਆ ਖੋਲ੍ਹੋ, ਉਹ ਤਾਲੇ ਖੁੱਲ੍ਹਦੇ ਨਹੀਂ, ਫਿਰ ਤਾਲੇ ਤੋੜ ਦਿੰਦੇ ਆ। ਉਹ FIRਾਂ ਦਰਜ ਨੇ ਜਿਹੜੀਆਂ, ਉਹਦਾ ਅਸੀਂ ਦਿਖਾਵਾਂਗੇ ਵੀ ਆਹ ਪਰਚੇ ਦਰਜ ਇਹਨਾਂ ਤੇ ਭਾਈ। ਉਦੋਂ ਬਾਅਦ ਅੱਜ ਮੈਂ ਫੇਰ ਤੁਹਾਡੇ ਰਾਹੀਂ ਕਹਿਣ ਲੱਗਿਆ, ਜੇ ਕਮਿਸ਼ਨਰ ਸਾਹਿਬ, ਮੈਂ ਤੁਹਾਨੂੰ ਬਹੁਤ ਵਾਰ ਕਿਹਾ ਏ, ਅਗਲੀ ਵਾਰ 26 ਜਨਵਰੀ ਤੋਂ ਬਾਅਦ ਨਹੀਂ ਤੁਹਾਡਾ ਬਹੁਤ ਵੱਡਾ ਘਿਰਾਓ ਅਸੀਂ ਦਫ਼ਤਰ ਦਾ ਕਰਾਂਗੇ, ਤੇ ਫੇਰ ਨਾ ਕਿਹੋ ਵੀ ਸਾਡੇ ਦਫ਼ਤਰ 'ਚ ਵੜ ਕੇ ਇਹਨਾਂ ਨੇ ਧਰਨੇ ਲਾਤੇ। ਤੁਸੀਂ ਉਹ ਬੰਦੇ, ਜਿੰਨੇ ਵੀ ਬੰਦਿਆਂ ਦੇ ਤਕਰੀਬਨ 50 ਤੋਂ ਉੱਤੇ ਬੰਦੇ ਨੇ ਜਿਹੜੇ FIR ਦਰਜ ਹੋਈ ਲੱਭੇ ਗਏ ਨੇ, ਬਾਕੀ ਤਾਂ ਹਜੇ ਢਿੱਲੇ ਕਰ ਰਹੇ ਆ, ਜਿਹੜੇ ਕਿ ਜਾਲੀ ਬੰਦੇ, ਕੋਈ ਮਰ ਗਿਆ ਸੀ, ਕੋਈ ਹੈ ਹੀ ਨਹੀਂ ਸੀ, ਜਿਨ੍ਹਾਂ ਦੇ ਨਾਂ ਤੇ ਪੈਸੇ ਜਾਂਦੇ ਰਹੇ ਆ ਲੱਖਾਂ ਕਰੋੜਾਂ ਰੁਪਈਆ, ਉਹ ਲੋਕਾਂ ਨੂੰ ਹਜੇ ਤੱਕ ਨਹੀਂ ਲੱਭਿਆ। ਤੇ ਜਿਨ੍ਹਾਂ ਨੇ ਪੈਸੇ ਪਾਏ ਨੇ, ਉਹ ਪੈਸੇ ਪਾਏ ਨੇ, ਹਜੇ ਤੱਕ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੋਈ। 26 ਤੋਂ ਬਾਅਦ ਬਹੁਤ ਵੱਡਾ ਪ੍ਰਦਰਸ਼ਨ ਆ ਜਿਹੜਾ DCC ਵੱਲੋਂ, ਤੇ ਸਾਰੇ ਅਸੀਂ ਹਲਕਾ ਇੰਚਾਰਜ, ਸਾਰੀ ਕਾਂਗਰਸ ਪਾਰਟੀ ਉਹ ਵੱਡਾ ਹੱਲਾ ਬੋਲੂਗੀ ਜੇ ਇਸ ਤੇ ਕਮਿਸ਼ਨਰ ਸਾਹਿਬ ਨੇ ਕੋਈ ਵੀ ਸਪਸ਼ਟ ਸਟੈਂਡ ਨਾ ਕੀਤਾ।
ਰਵਨੀਤ ਜੀ, ਤੁਸੀਂ ਕਿਹਾ ਸੀ ਜਦੋਂ ਵੀ ਜਿਹੜੇ 92 MLA ਨੇ ਜਿੱਤ ਕੇ ਗਏ ਸੀ, ਉਹ 'ਚੋਂ 67 ਜਿਹੜੇ ਨੇ ਉਹ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਸੀ। ਅੱਜ ਭਗਵੰਤ ਮਾਨ ਨੇ ਕਿਹਾ ਹੈ ਕਿ ਸਾਡੇ ਲਗਭਗ 40 ਉਮੀਦਵਾਰ ਨੇ ਵੱਖ-ਵੱਖ ਹਲਕਿਆਂ 'ਚੋਂ 13 ਵਿਧਾਨ ਸਭਾ ਲੋਕ ਸਭਾ ਸੀਟਾਂ ਲਈ। ਉਹ ਕਹਿੰਦੇ ਸਾਡੇ ਕੋਲ 3-3 4-4 ਉਮੀਦਵਾਰ ਨੇ। ਸੋ ਲੱਗਦਾ ਵੀ ਕਿੱਥੋਂ ਲਿਆਣਗੇ ਉਮੀਦਵਾਰ ਜਿਹੜੇ ਖਾਸ ਤੌਰ ਤੇ?
ਆਪਣੇ ਕੋਲ ਤਾਂ ਭਾਂਡਾ ਖਾਲੀ ਆ, ਉਹ ਤਾਂ ਕੋਈ ਭੁਲੇਖਾ ਹੀ ਹੈ ਨਹੀਂਗਾ, ਆਪਣੇ ਕੋਲ ਨਹੀਂ ਸੌਦਾ ਹੈ। ਪਰ ਉਹ ਹੁਣ ਦੁਬਾਰਾ ਦੁਬਾਰਾ ਨਹੀਂ ਕਾਠ ਦੀ ਹਾਂਡੀ ਚੜ੍ਹਦੀ ਹੁੰਦੀ। ਲੋਕਾਂ ਨੇ ਸਭ ਦੇਖ ਲਿਆ ਵੀ ਸਭ ਹੁਣ ਮੈਂ ਕੀ ਕਵਾਂ ਉਹਨਾਂ ਨੂੰ, ਕਹਿੰਦਾ ਵੀ ਚੰਗਾ ਨਹੀਂ ਲੱਗਦਾ, ਕਿਉਂਕਿ ਉਹਨਾਂ ਦੇ MLA ਨੇ ਐਸੇ ਐਸੇ ਚੰਦ ਚਾੜ੍ਹੇ ਆ ਤੇ ਜਿਹੜੇ ਕਿ ਬਿਆਨ ਨਹੀਂ ਕੀਤੇ ਜਾ ਸਕਦੇ। ਇਸ ਕਰਕੇ ਉਹਨਾਂ ਦਾ ਤਾਂ ਹੁਣ ਹਾਲਾਤ ਚਾਹੇ ਉਹ ਕਿਤੋਂ ਲਿਆਉਣ, ਚਾਹੇ ਚੰਦ ਤੋਂ ਲਿਆਉਣ, ਚਾਹੇ ਤਾਰੇ ਤੋਂ ਤਾਰੇ ਤੋੜ ਕੇ ਲਿਆਉਣ, ਉਹ ਦੁਬਾਰਾ ਹਾਂਡੀ ਚੜ੍ਹਨੀ ਨਹੀਂ।
ਅੱਛਾ, ਇੱਕ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ ਹੋਇਆ ਸੀਗਾ, ਉਸ ਨੂੰ ਲੈ ਕੇ ਅਕਾਲੀ ਦਲ ਤੇ ਬੀਜੇਪੀ ਨੇ ਸਵਾਲ ਖੜੇ ਕੀਤੇ ਨੇ ਕਿ ਨਾ ਤਾਂ ਸਰਕਾਰ ਦੀ ਛੁੱਟੀ ਕੀਤੀ Punjab ਦੇ ਵਿੱਚ ਤੇ ਨਾ ਹੀ ਕੋਈ ਸੂਬਾ ਪੱਧਰੀ ਸਮਾਗਮ ਕਰਵਾਇਆ, ਇੱਥੋਂ ਤੱਕ ਕਿ ਇੱਕ ਟਵੀਟ ਕਰਕੇ ਵਧਾਈ ਤੱਕ ਨਹੀਂ ਦਿੱਤੀ ਸੀਐਮ ਭਗਵੰਤ ਮਾਨ।
ਚਲੋ ਨਹੀਂ ਜੀ, ਸਾਨੂੰ ਕਿ ਅਸੀਂ ਤਾਂ, ਸਾਡਾ ਤਾਂ ਰੱਬ ਆ, ਸਾਡੇ ਤਾਂ ਰਾਮ ਜੀ ਅੰਦਰ ਵੱਸਦੇ ਆ।
ਜਦਕਿ ਬਦਨਾਮੀ ਕਾਂਗਰਸ ਨੂੰ ਮਿਲੀ।
ਰਾਮ ਜੀ ਦੇ ਨਾਂ ਤੇ ਇਹੋ ਜਿਹੀ ਗੱਲ ਬਦਨਾਮੀ ਜਾਂ ਹੋਰ, ਰੱਬ ਤਾਂ ਰੱਬ ਆ, ਉਹ ਤਾਂ ਸਭ ਜੀ ਜੰਤੂਆਂ ਦਾ, ਬੰਦੇ ਦਾ ਤਾਂ ਹੈ ਹੀ ਹੈ। ਪਰ ਮੈਂ ਕਿਸੇ ਦੇ ਬਾਰੇ ਕੀ ਕਹਿ ਸਕਦਾ, ਕਿਸੇ ਦੀ ਸਰਕਾਰ ਬਾਰੇ ਵੀ ਉਹ ਲੋਕ ਦੇਖਣ।